ਸਤਿ ਸ੍ਰੀ ਅਕਾਲ ਦੋਸਤੋ, ਮੈਂ ਆਪਣੇ ਚੈਨਲ ਸਟਾਕ ਮਾਰਕੀਟ ਪਲੇਅਰ ਤੇ ਤੁਹਾਡਾ ਸਵਾਗਤ ਕਰਦਾ। ਅੱਜ ਆਪਾਂ ਗੱਲ ਕਰਾਂਗੇ ਟੂ ਐਕਸ ਦਾ ਫਾਰਮੂਲਾ ਕੀ ਹੁੰਦਾ ਹੈ, ਕਿੱਥੇ ਇਹ ਵਰਤਿਆ ਜਾਂਦਾ ਤੇ ਕਿੱਦਾਂ ਵਰਤਿਆ ਜਾਂਦਾ। ਇਹ ਮੇਨਲੀ ਇਹ swing Trading ਦੇ ਵਿੱਚ ਵਰਤਿਆ ਜਾਂਦਾ ਹੈ। swingtrade ਮੈਂ ਤੁਹਾਨੂੰ ਆਪਣੀਆਂ ਪਹਿਲਾਂ ਵੀਡੀਓਜ਼ ਦੇ ਵਿੱਚ ਵੀ ਦੱਸ ਚੁੱਕਿਆ ਵੀ ਆਪਾਂ ਡਿਲੀਵਰੀ ਦੇ ਵਿੱਚ ਸ਼ੇਅਰ ਲੈਂਦੇ ਹਾਂ ਤੇ ਉਹ ਆਪਾਂ ਇੱਕ ਦਿਨ ਬਾਅਦ, ਦੋ ਦਿਨ ਬਾਅਦ, ਹਫ਼ਤੇ ਬਾਅਦ, ਮਹੀਨੇ ਬਾਅਦ ਜਾਂ ਦੋ ਚਾਰ ਮਹੀਨਿਆਂ ਬਾਅਦ ਵੇਚ ਸਕਦੇ ਹਾਂ। ਉਸ ਨੂੰ swingtrade ਬੋਲਿਆ ਜਾਂਦਾ ਹੈ। ਜਦੋਂ ਨੂੰ ਆਪਾਂ ਆਪਾਂ ਨੂੰ ਐਂ ਲੱਗਦਾ ਵੀ ਆਪਾਂ ਨੂੰ ਇੱਕ ਸ਼ੇਅਰਾਂ ਵਿੱਚੋਂ ਮੁਨਾਫਾ ਆ ਰਿਹਾ, ਤਾਂ ਉਸ ਉਸ ਵੇਲੇ ਆਪਾਂ ਵੇਚ ਦਿੰਦੇ ਹਾਂ ਅਤੇ ਇੱਕ ਮੁਨਾਫੇ ਦੇ ਤਹਿਤ ਜਿਹੜਾ ਆਪਾਂ ਮਾਰਕੀਟ 'ਚੋਂ ਬਾਹਰ ਹੋ ਜਾਂਦੇ ਹਾਂ ਸ਼ੇਅਰ ਵੇਚ ਕੇ। ਪਰ ਕਈ ਵਾਰ ਜਦੋਂ ਆਪਾਂ ਸ਼ੇਅਰ ਲੈਂਦੇ ਹਾਂ ਤਾਂ ਉਹ ਸ਼ੇਅਰ ਆਪਣੇ ਸ਼ੇਅਰਾਂ ਦੇ ਵਿੱਚ ਡਾਊਨਫਾਲ ਆ ਜਾਂਦਾ ਅਤੇ ਉਹ ਡਾਊਨਫਾਲ ਕਰਕੇ ਆਪਾਂ ਮਾਈਨਸ ਦੇ ਵਿੱਚ ਚਲੇ ਜਾਂਦੇ ਹਾਂ। ਹੁਣ ਕਈ ਮੇਰੇ ਵੀਰ ਘਬਰਾ ਜਾਂਦੇ ਨੇ ਜਦੋਂ ਉਹ ਸਪੋਜ਼ ਕਰ ਕਰੋ ਹਜ਼ਾਰ ਰੁਪਏ ਦਾ ਸ਼ੇਅਰ ਲੈ ਲਿਆ, ਉਹਨਾਂ ਦਾ ਸ਼ੇਅਰ ਨੌ ਸੌ 'ਤੇ ਅੱਠ ਸੌ 'ਤੇ ਆ ਗਿਆ, ਤਾਂ ਉਹ ਮਾਈਨਸ ਦੇ ਵਿੱਚ ਉਹਨਾਂ ਦਾ ਜਿਹੜਾ ਬੈਲੈਂਸ ਚਲਿਆ ਜਾਊਗਾ ਅਤੇ ਉਹ ਘਬਰਾ ਕੇ ਐਗਜਿਟ ਹੋ ਜਾਣਗੇ। ਪਰ ਇੱਥੇ ਘਬਰਾਉਣ ਦੀ ਲੋੜ ਨਹੀਂ। ਇੱਥੇ ਤੁਸੀਂ ਟੂ ਐਕਸ ਫਾਰਮੂਲਾ ਲਗਾ ਕੇ ਜਿਹੜਾ ਆਪਣਾ ਪ੍ਰਾਈਜ਼ ਆ ਉਹਨੂੰ ਐਵਰੇਜ ਕਰ ਸਕਦੇ ਹੋ। ਇਹ ਲੱਗਦਾ ਕਿਵੇਂ ਆ? ਜਿਵੇਂ ਤੁਸੀਂ ਹਜ਼ਾਰ ਰੁਪਏ ਦਾ ਸ਼ੇਅਰ ਲੈ ਲਿਆ, ਉਹ ਹਜ਼ਾਰ ਰੁਪਏ ਦਾ ਸ਼ੇਅਰ ਤੁਹਾਡਾ ਘੱਟ ਕੇ ਨੌ ਸੌ ਦਾ ਜਾਂ ਅੱਠ ਸੌ ਦਾ ਹੋ ਗਿਆ। ਸਪੋਜ਼ ਕਰੋ ਉਹ ਨੌ ਸੌ ਦਾ ਹੋ ਗਿਆ। ਨੌ ਸੌ ਦਾ ਸ਼ੇਅਰ ਜਦੋਂ ਹੋ ਗਿਆ ਤਾਂ ਤੁਸੀਂ ਟੂ ਐਕਸ ਦਾ ਫਾਰਮੂਲਾ ਲਗਾਓਗੇ। ਜਿਹੜਾ ਤੁਸੀਂ ਇੱਕ ਸ਼ੇਅਰ ਲਿਆ ਹੋਇਆ ਸੀ, ਹੁਣ ਇੱਥੇ ਇਹ ਫਾਰਮੂਲਾ ਲੱਗੂ ਇੱਦਾਂ, ਟੂ ਦਾ ਮਤਲਬ ਤਾਂ ਟੂ ਹੋ ਗਿਆ, ਐਕਸ ਦਾ ਮਤਲਬ ਜਿੰਨ ਨੰਬਰ ਆਫ ਸ਼ੇਅਰ ਜਿੰਨੇ ਤੁਸੀਂ ਖਰੀਦੇ ਹੋਣਗੇ। ਦੋ ਗੁਣਾ ਇੱਕ ਤੁਸੀਂ ਸ਼ੇਅਰ ਲਿਆ ਸੀ, ਦੋ ਗੁਣਾ ਇੱਕ ਦੋ, ਹੁਣ ਤੁਹਾਨੂੰ ਦੋ ਸ਼ੇਅਰ ਹੋਰ ਖਰੀਦਣੇ ਪੈਣਗੇ। ਜੇ ਤੁਸੀਂ ਨੌ ਸੌ 'ਤੇ ਹੋਰ ਸ਼ੇਅਰ ਖਰੀਦੋਗੇ, ਨੌ ਸੌ ਦੇ ਪ੍ਰਾਈਜ਼ 'ਤੇ ਦੋ ਹੋਰ ਖਰੀਦੋਗੇ, ਤਾਂ ਤੁਹਾਡਾ ਪ੍ਰਾਈਜ਼ ਜਿਹੜਾ ਹਜ਼ਾਰ ਦੇ ਬਜਾਏ ਨੌ ਸੌ ਪੰਦਰਾਂ, ਵੀਹ, ਪੈਂਤੀ, ਪੰਜਾਹ ਇੱਥੋਂ ਤੱਕ ਆ ਜਾਏਗਾ। ਮੇਰਾ ਮਤਲਬ ਕਹਿਣ ਦਾ ਇਹ ਆ ਵੀ ਤੁਸੀਂ ਪ੍ਰਾਈਜ਼ ਦਾ ਪਿੱਛਾ ਕਰਨਾ। ਜਿਵੇਂ ਜਿਵੇਂ ਤੁਸੀਂ ਟੂ ਐਕਸ ਦਾ ਫਾਰਮੂਲਾ ਲਗਾਉਂਦੇ ਜਾਓਗੇ, ਪ੍ਰਾਈਜ਼ ਦਾ ਪਿੱਛਾ ਕਰਦੇ ਜਾਓਗੇ। ਮਤਲਬ ਉਹ ਜੇ ਡਿੱਗਦਾ ਗਾ ਅੱਠ ਸੌ ਤੱਕ ਜਾਂਦਾ, ਸੱਤ ਸੌ ਤੱਕ ਜਾਂਦਾ, ਛੇ ਸੌ ਤੱਕ ਵੀ ਜਾਂਦਾ, ਤਾਂ ਉਹਦਾ ਉਹਦਾ ਤੁਸੀਂ ਪਿੱਛਾ ਕਰਦੇ ਜਾਓਗੇ। ਪਰ ਐਂਡ ਇੱਕ ਪੁਆਇੰਟ ਇਹ ਜਿਹਾ ਆਊਗਾ ਜਦੋਂ ਉਹ ਰੁਕ ਜੂਗਾ। ਸਪੋਜ਼ ਕਰੋ ਛੇ ਸੌ 'ਤੇ ਜਾ ਕੇ ਰੁਕ ਗਿਆ ਅਤੇ ਤੁਸੀਂ ਐਵਰੇਜ ਕਰਦੇ ਕਰਦੇ ਟੂ ਐਕਸ ਦਾ ਫਾਰਮੂਲਾ ਲਗਾਉਂਦੇ ਜਾਓਗੇ ਤਾਂ ਉਹ ਛੇ ਸੌ 'ਤੇ ਰੁਕ ਗਿਆ। ਤੁਹਾਡਾ ਐਵਰੇਜ ਪ੍ਰਾਈਜ਼ ਤੁਸੀਂ ਮੰਨ ਲਓ ਸੋ ਛੇ ਸੌ ਪੰਜਾਹ ਹੋ ਗਿਆ।
ਪਰ ਉਸ ਤੋਂ ਬਾਅਦ ਉਹ ਇੱਕ ਵਾਰ ਫੇਰ ਇੱਕ ਘੜੀ ਦੀ ਸੂਈ ਦੀ ਤਰ੍ਹਾਂ ਘੁੰਮੂਗਾ ਅਤੇ ਉਹ ਆਪਣੇ ਦੁਬਾਰੇ ਉਹੀ ਪ੍ਰਾਈਸ 'ਤੇ ਆਊਗਾ। ਹੋ ਸਕਦਾ ਉਹ ਦੁਬਾਰੇ ਹਜ਼ਾਰ ਦੇ ਵਿੱਚ ਹਜ਼ਾਰ 'ਤੇ ਆਵੇ, ਤਾਂ ਤੁਸੀਂ ਸਾਢੇ ਛੇ ਸੌ 'ਤੇ ਹੋਵੋਗੇ। ਤਾਂ ਉਸ ਤੋਂ ਬਾਅਦ ਜਿਹੜਾ ਉੱਪਰਲੇ ਜਿਹੜਾ ਮੁਨਾਫਾ ਹੋਊਗਾ, ਉਹ ਤੁਸੀਂ ਨੰਬਰ ਆਫ ਸ਼ੇਅਰ ਨਾਲ ਗੁਣਾ ਕਰਕੇ ਮੁਨਾਫਾ ਕਮਾ ਲਓਗੇ। ਠੀਕ ਹੈ, ਇਹ ਇਸੇ ਲਈ ਟੂ ਐਕਸ ਦਾ ਫਾਰਮੂਲਾ ਵਰਤਿਆ ਜਾਂਦਾ। ਇਹ ਉਹਨਾਂ ਲਈ ਆ ਜਿਹੜੇ ਸਵਿੰਗ ਮੇਨਲੀ swingtrade ਕਰਦੇ ਆ ਨਾ। ਜਿਨ੍ਹਾਂ ਨੇ ਲੌਂਗ ਟਰਮ ਕਰਨੀ ਆ, ਉਹ ਆਪਦੇ ਪ੍ਰਾਈਸ ਨੂੰ ਐਵਰੇਜ ਕਰਕੇ ਲੌਂਗ ਟਰਮ ਵਾਸਤੇ ਵੀ ਰੱਖ ਸਕਦੇ ਹਨ, ਪਰ ਲਗਾਉਂਦੇ ਉਹ ਵੀ ਟੂ ਐਕਸ ਦਾ ਫਾਰਮੂਲਾ ਨੇ, ਉਹ ਆਪਦੇ ਪ੍ਰਾਈਸ ਨੂੰ ਐਵਰੇਜ ਕਰਕੇ ਰੱਖ ਲੈਂਦੇ ਨੇ। ਅਤੇ ਇਹ ਫਾਰਮੂਲਾ ਗਾ ਜਿਹੜਾ ਉਹ ਮੇਨਲੀ swingtrade ਵਾਸਤੇ ਆ। ਤਾਂ ਮੇਰੇ ਸਾਥੀ ਜਿਹੜੇ ਟਰੇਡਿੰਗ ਕਰਦੇ ਨੇ, swingtrade ਕਰਦੇ ਨੇ, ਉਹ ਘਬਰਾਉਣ ਨਾ, ਟੂ ਐਕਸ ਦਾ ਫਾਰਮੂਲਾ ਲਗਾ ਕੇ ਅਤੇ ਹੋਲਡ ਕਰਕੇ ਰੱਖਣ। ਚੰਗੀ ਹੋਲਡਿੰਗ ਤੁਹਾਨੂੰ ਇੱਕ ਚੰਗਾ ਪੈਸਾ ਦੇ ਕੇ ਜਾਵੇਗੀ। ਤਾਂ ਸੋ ਮਾਰਕੀਟ ਨਾਲ ਜੁੜੇ ਰਹੋ ਅਤੇ ਨਵੀਆਂ ਅਤੇ ਜਾਣਕਾਰੀ ਭਰਪੂਰ ਵੀਡੀਓ ਦੇਖਣ ਲਈ ਮੇਰਾ ਚੈਨਲ ਸਟਾਕ ਮਾਰਕੀਟ ਪਲੇਅਰ ਜਿਹੜਾ ਸਬਸਕ੍ਰਾਈਬ ਕਰ ਦਿਓ ਅਤੇ ਇੱਕ ਆਪਣੇ ਦੋਸਤ ਨਾਲ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।